Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚਾਰ ਸੌ ਤਰਵੰਜਾ ਤੋਂ ਲੈ ਕੇ ਚਾਰ ਸੌ ਪਚਵੰਜਾ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ। ਬਾਣੀ ਦਾ ਨਾਂ ਹੈ ਸ਼ੰਤ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਸ਼ੰਤ ਮਹੱਲਾ ਪੰਜਵਾਂ ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਕਮਲ ਮਨ ਬੇਧਿਆ, ਕਿਛ ਆਨ ਨ ਮੀਠਾ RAM ਰਾਜੇ। ਮਿਲ ਸੰਤ ਸੰਗਤ ਆਰਾਧਿਆ, ਹਰ ਘਟ ਘਟੇ ਡੀਠਾ RAM ਰਾਜੇ। ਹਰ ਘਟ ਘਟੇ ਡੀਠਾ ਅੰਮ੍ਰਿਤੋ ਬੂਠਾ, ਜਨਮ ਮਰਨ ਦੁਖ ਨਾਠੇ। ਗੁਣ ਨਿਧ ਗਾਇਆ ਸਭ ਦੂਖ ਮਿਟਾਇਆ, ਹਉਮੈ ਬਿਨਸੀ ਗਾਠੇ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦਾ ਮਨ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਪ੍ਰੀਤ ਨਾਲ ਬੰਨ੍ਹਿਆ ਗਿਆ, ਕਹਿੰਦੇ ਉਹਨੂੰ ਪਰਮਾਤਮਾ ਦੇ ਨਾਮ ਤੋਂ ਤੇ ਪਰਮਾਤਮਾ ਤੋਂ ਬਿਨਾਂ ਹੋਰ ਕੁਛ ਵੀ ਚੰਗਾ ਨਹੀਂ ਲੱਗਦਾ। ਕਹਿੰਦੇ ਉਸ ਨੇ ਗੁਰੂ ਦੀ ਸੰਗਤ ਦੇ ਵਿੱਚ ਮਿਲ ਕੇ ਪਰਮੇਸ਼ਰ ਦਾ ਨਾਮ ਆਰਾਧਿਆ, ਪਰਮੇਸ਼ਰ ਦਾ ਨਾਮ ਜਪਿਆ ਤੇ ਉਹਨੂੰ ਹੁਣ ਹਰ ਇੱਕ ਸਰੀਰ ਦੇ ਵਿੱਚ ਪਰਮੇਸ਼ਰ ਵਿਆਪਕ ਨਜ਼ਰ ਆਉਂਦਾ ਹੈ। ਉਹਨੂੰ ਹਰ ਇੱਕ ਦੇ ਵਿੱਚ ਪਰਮੇਸ਼ਰ ਹੀ ਨਜ਼ਰ ਆਉਂਦਾ ਹੈ। ਤੇ ਫਿਰ ਕਹਿੰਦੇ ਹੁਣ ਉਹਦੇ ਅੰਦਰ ਪਰਮਾਤਮਾ ਦਾ ਨਾਮ ਜਲ ਵਸ ਗਿਆ ਹੈ। ਉਹਦੇ ਜਨਮ ਮਰਨ ਦੇ ਸਾਰੇ ਦੁੱਖ ਖਤਮ ਹੋ ਗਏ ਨੇ। ਉਹਨੇ ਨੇ ਉਹਨੇ ਉਸ ਪਰਮੇਸ਼ਰ ਦੇ ਸ ਗੁਣ ਗਾਏ ਨੇ, ਸਿਫਤ ਸਲਾਹ ਕੀਤੀ ਆ ਜੋ ਗੁਣਾਂ ਦਾ ਖਜ਼ਾਨਾ ਹੈ। ਤੇ ਉਹਦੀ ਜਿਹੜੀ ਹਉਮੈ ਦੀ ਗਠੜੀ ਸੀ ਨਾ, ਹਉਮੈ ਦੀ ਗੰਢ ਅੰਦਰ ਬੱਝੀ ਸੀ, ਉਹ ਖੁੱਲ੍ਹ ਗਈ ਆ ਤੇ ਉਹਦੇ ਸਾਰੇ ਦੁੱਖ ਖਤਮ ਹੋ ਗਏ ਨੇ। ਪ੍ਰਿਓ ਸਹਿਜ ਸੁਪਾਈ ਛੋਡ ਨ ਜਾਈ, ਮਨ ਲਾਗਾ ਰੰਗ ਮਜੀਠਾ। ਹਰ ਨਾਨਕ ਬੇਧੇ ਚਰਨ ਕਮਲ, ਕਿਛ ਆਨ ਨਾ ਮੀਠਾ। ਕਹਿੰਦੇ ਉਹ ਪਰਮਾਤਮਾ ਜੋ ਆਤਮਿਕ ਅਡੋਲਤਾ ਨੂੰ ਪ੍ਰੇਮ ਕਰਦਾ ਹੈ, ਉਸ ਜੀਵ ਦਾ ਕਹਿੰਦੇ ਮਨ ਉਸ ਪਰਮੇਸ਼ਰ ਦੇ ਚਰਨਾਂ ਕਮਲਾਂ ਦੇ ਨਾਲ ਬਿੰਨ ਹੋ ਗਿਆ। ਹੁਣ ਉਹਨੂੰ ਸੰਸਾਰ ਵਿੱਚ ਕੁਛ ਵੀ ਚੰਗਾ ਨਹੀਂ ਲੱਗਦਾ ਪਰਮੇਸ਼ਰ ਤੋਂ ਤੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਉਹਦਾ ਜਿਹੜਾ ਪ੍ਰੇਮ ਹੈ ਪਰਮੇਸ਼ਰ ਦੇ ਨਾਲ ਮਜੀਠ ਦੇ ਪੱਕੇ ਰੰਗ ਵਾਂਗ ਪੈ ਗਿਆ। ਜਿਵੇਂ ਕਹਿੰਦੇ ਨੇ ਨਾ ਮਜੀਠ ਦਾ ਰੰਗ ਨਹੀਂ ਉਤਰਦਾ, ਉਹਨੂੰ ਵੀ ਜੋ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਚੜ੍ਹਿਆ ਉਹ ਉਤਰਦਾ ਨਹੀਂ ਹੈ ਹੁਣ।
ਜਿਉ ਰਾਤੀ ਜਲ ਮਾਛਲੀ, ਤਿਉ ਰਾਮ ਰਸ ਮਾਤੇ ਰਾਮ ਰਾਜੇ। ਗੁਰ ਪੂਰੈ ਉਪਦੇਸਿਆ, ਜੀਵਨ ਗਤ ਪਾਤੇ ਰਾਮ ਰਾਜੇ। ਕਹਿੰਦੇ ਉਹਦੀ ਪ੍ਰੀਤ ਪਰਮੇਸ਼ਰ ਨਾਲ ਇਸ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਮਛਲੀ ਦੀ ਜਲ ਦੇ ਨਾਲ ਹੁੰਦੀ ਆ, ਕਿ ਜਲ ਤੋਂ ਬਿਨਾਂ ਫਿਰ ਤੜਫ ਉੱਠਦੀ ਆ। ਉਸ ਜੀਵ ਦੀ ਪ੍ਰੀਤ ਇਸ ਤਰ੍ਹਾਂ ਪਰਮੇਸ਼ਰ ਨਾਲ ਪੈ ਗਈ ਆ। ਕਹਿੰਦੇ ਉਹ ਜੀਵ ਜਿਹਨੇ ਪੂਰੇ ਗੁਰੂ ਦਾ ਉਪਦੇਸ਼ ਸੁਣਿਆ, ਉਹ ਫਿਰ ਕਹਿੰਦੇ ਉਹਦੀ ਜਿਹੜੀ ਆਤਮਿਕ ਅਵਸਥਾ ਉੱਚੀ ਬਣ ਗਈ ਆ, ਉਹ ਫਿਰ ਪਰਮੇਸ਼ਰ ਨੂੰ ਭਾ ਗਿਆ ਹੈ। ਪਰਮੇਸ਼ਰ ਉਹਨੂੰ ਚੰਗਾ ਲੱਗਦਾ ਤੇ ਉਹਨੂੰ ਉਹ ਪਰਮੇਸ਼ਰ ਨੂੰ ਚੰਗਾ ਲੱਗਦਾ। ਜੀਵਨ ਗਤ ਸੁਆਮੀ ਅੰਤਰ ਜਾਮੀ, ਆਪ ਲਿਏ ਲੜ ਲਾਏ। ਹਰ ਰਤਨ ਪਦਾਰਥੋ ਪ੍ਰਗਟੋ ਪੂਰਨੋ, ਛੋਡ ਨ ਕਤਹੂੰ ਜਾਏ। ਕਹਿੰਦੇ ਉਹ ਪਰਮੇਸ਼ਰ ਜੋ ਅੰਤਰਜਾਮੀ ਹੈ, ਸਾਡੇ ਅੰਦਰ ਦੀ ਸਾਰੀ ਅਵਸਥਾ ਨੂੰ ਜਾਣਦਾ ਹੈ, ਉਸ ਨੇ ਉਸ ਜੀਵ ਨੂੰ ਆਪਣੇ ਲੜ ਲਾਇਆ ਹੈ। ਉਸ ਜੀਵ ਦੇ ਅੰਦਰ ਹੁਣ ਪਰਮੇਸ਼ਰ ਦਾ ਨਾਮ ਰੂਪੀ ਰਤਨ ਪ੍ਰਗਟ ਹੋ ਗਿਆ ਹੈ। ਹੁਣ ਉਹ ਪਰਮੇਸ਼ਰ ਨੂੰ ਛੱਡ ਕੇ ਕਿਤੇ ਨਹੀਂ ਜਾ ਰਿਹਾ, ਪਰਮੇਸ਼ਰ ਉਹਨੂੰ ਨਹੀਂ ਛੱਡਦਾ। ਪ੍ਰਭ ਸੁਘਰ ਸਰੂਪ ਸੁਜਾਨ ਸੁਆਮੀ, ਤਾ ਕੀ ਮਿਟੈ ਨ ਦਾਤੇ। ਜਲ ਸੰਗ ਰਾਤੀ ਮਾਛਲੀ, ਨਾਨਕ ਹਰ ਮਾਤੇ। ਕਹਿੰਦੇ ਉਹ ਪਰਮੇਸ਼ਰ ਜੋ ਕਹਿੰਦੇ ਸਭ ਤੋਂ ਸਿਆਣਾ ਹੈ, ਜੋ ਸਾਡੇ ਅੰਦਰ ਦੀ ਜਾਣਨ ਵਾਲਾ ਹੈ, ਉਹਦੀ ਬਖਸ਼ਿਸ਼ ਹੁਣ ਮਿਟਾਈ ਨਹੀਂ ਜਾਂਦੀ ਉਸ ਜੀਵ ਤੋਂ ਜਿਹਦਾ ਪ੍ਰੇਮ ਇਸ ਤਰ੍ਹਾਂ ਪੈ ਗਿਆ ਪਰਮੇਸ਼ਰ ਨਾਲ ਜਿਵੇਂ ਮਛਲੀ ਦਾ ਜਲ ਦੇ ਨਾਲ ਹੁੰਦਾ ਹੈ। ਚਾਤ੍ਰਿਕ ਜਾਚੈ ਬੂੰਦ ਜਿਉ, ਹਰ ਪ੍ਰਾਨ ਆਧਾਰਾ ਰਾਮ ਰਾਜੇ। ਮਾਲ ਖਜੀਨਾ ਸੁਤ ਭਰਾਤ ਮੀਤ, ਸਭ ਹੂੰ ਤੇ ਪਿਆਰਾ ਰਾਮ ਰਾਜੇ। ਕਹਿੰਦੇ ਉਸ ਜੀਵ ਦੀ ਪ੍ਰੀਤ ਪਰਮੇਸ਼ਰ ਨਾਲ ਇਸ ਤਰ੍ਹਾਂ ਪਈ ਆ ਜਿਵੇਂ ਚਾਤ੍ਰਿਕ ਦੀ ਮੀਂਹ ਦੇ ਪਾਣੀ ਨਾਲ ਹੁੰਦੀ ਆ। ਇਹ ਜਿਸ ਤਰ੍ਹਾਂ ਮੀਂਹ ਦਾ ਪਾਣੀ ਚਾਤ੍ਰਿਕ ਦੇ ਪ੍ਰਾਣਾਂ ਦਾ ਆਧਾਰ ਹੁੰਦਾ, ਉਸ ਜੀਵ ਦੇ ਪ੍ਰਾਣਾਂ ਦਾ ਆਧਾਰ ਪਰਮੇਸ਼ਰ ਬਣ ਗਿਆ। ਉਸ ਜੀਵ ਨੂੰ ਹੁਣ ਕਹਿੰਦੇ ਸੰਸਾਰ ਦੇ ਵਿੱਚ ਕੋਈ ਮਾਲ, ਧਨ, ਪੁੱਤਰ, ਹੋਰ ਸੱਜਣ ਮਿੱਤਰ, ਸਭ ਤੋਂ ਪਿਆਰਾ ਪਰਮੇਸ਼ਰ ਲੱਗਦਾ ਹੈ। ਸਭ ਹੂੰ ਤੇ ਪਿਆਰਾ ਪੁਰਖ ਨਿਰਾਰਾ, ਤਾ ਕੀ ਗਤ ਨਹੀਂ ਜਾਣੀਐ। ਹਰ ਸਾਸ ਗਿਰਾਸ ਨ ਬਿਸਰੈ, ਕਬਹੂੰ ਗੁਰ ਸਬਦੀ ਰੰਗ ਮਾਣੀਐ।
ਕਹਿੰਦੇ ਉਹ ਜੀਵ ਨੂੰ ਉਹ ਪਰਮੇਸ਼ਰ ਹਮੇਸ਼ਾ ਹੀ ਪਿਆਰਾ ਲੱਗਦਾ, ਉਹ ਪਰਮੇਸ਼ਰ ਜਿਹਦੀ ਅਸੀਂ ਅਵਸਥਾ ਨੂੰ ਜਾਣ ਨਹੀਂ ਸਕਦੇ। ਕਹਿੰਦੇ ਉਸ ਜੀਵ ਨੂੰ ਪਰਮੇਸ਼ਰ ਹਰ ਇੱਕ ਸਾਹ ਦੇ ਨਾਲ ਚੇਤੇ 'ਚ ਰਹਿੰਦਾ ਤੇ ਉਹ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਇਸ ਪ੍ਰੇਮ ਰੰਗ ਨੂੰ ਮਾਣਦਾ ਹੈ। ਪ੍ਰਭ ਪੁਰਖ ਜਗ ਜੀਵਨੋ, ਸੰਤ ਰਸ ਪੀਵਨੋ, ਜਪ ਭਰਮ ਮੋਹ ਦੁਖ ਡਾਰਾ। ਚਾਤ੍ਰਿਕ ਜਾਚੈ ਬੂੰਦ ਜਿਉ, ਨਾਨਕ ਹਰ ਪਿਆਰਾ। ਕਹਿੰਦੇ ਉਹ ਪਰਮੇਸ਼ਰ ਜੋ ਸਾਡੇ ਜੀਵਨ ਨੂੰ ਆਧਾਰ ਦਿੰਦਾ ਹੈ, ਕਹਿੰਦੇ ਸੰਤ ਉਹਦਾ ਨਾਮ ਰਸ ਪੀਂਦੇ ਨੇ, ਉਹਨੂੰ ਪਰਮੇਸ਼ਰ ਦੇ ਨਾਮ ਨੂੰ ਜਪਦੇ ਨੇ, ਫਿਰ ਕਹਿੰਦੇ ਉਹਨਾਂ ਦੇ ਸਾਰੇ ਭਰਮ ਦੁੱਖ ਖਤਮ ਹੋ ਜਾਂਦੇ ਨੇ। ਉਹਨਾਂ ਨੂੰ ਕਹਿੰਦੇ ਪਰਮੇਸ਼ਰ ਇਸ ਤਰ੍ਹਾਂ ਪਿਆਰਾ ਜਿਸ ਤਰ੍ਹਾਂ ਚਾਤ੍ਰਿਕ ਨੂੰ ਮੀਂਹ ਦੀ ਸਵਾਂਤੀ ਬੂੰਦ ਪਿਆਰੀ ਆ। ਮਿਲੇ ਨਰਾਇਣ ਆਪਣੇ, ਮਨੋਰਥੋ ਪੂਰਾ ਰਾਮ ਰਾਜੇ। ਢਾਠੀ ਪੀਤ ਭਰਮ ਕੀ, ਭੇਟਤ ਗੁਰ ਸੂਰਾ ਰਾਮ ਰਾਜੇ। ਕਹਿੰਦੇ ਜਿਹੜੇ ਜੀਵ ਗੁਰੂ ਨੂੰ ਮਿਲ ਲੈਂਦੇ ਨੇ, ਉਹ ਉਹ ਗੁਰੂ ਜੋ ਸੂਰਮਾ ਹੈ, ਵਿਕਾਰਾਂ ਤੋਂ ਮੁਕਤੀ ਕਰਵਾ ਦਿੰਦਾ ਹੈ, ਉਸ ਗੁਰੂ ਨੂੰ ਮਿਲਣ ਦੇ ਨਾਲ ਜੀਵ ਦੀ ਜਿਹੜੀ ਭਰਮ ਦੀ ਅੰਦਰ ਕੰਧ ਆ ਨਾ, ਉਹ ਕਹਿੰਦੇ ਟੁੱਟ ਜਾਂਦੀ ਆ, ਜਿਹੜੀ ਪਰਮੇਸ਼ਰ ਤੇ ਜੀਵ ਦੇ ਵਿਚਕਾਰ ਬਣੀ ਹੋਈ ਆ। ਹੁਣ ਕਹਿੰਦੇ ਜਿਹੜੇ ਜੀਵ ਨੇ ਪਰਮੇਸ਼ਰ ਦੇ ਨਾਲ ਮਿਲਾਪ ਪਾ ਲਿਆ, ਉਹਦਾ ਜੀਵਨ ਦਾ ਮਨੋਰਥ ਪੂਰਾ ਹੋ ਗਿਆ, ਕਿਉਂਕਿ ਸਾਡੇ ਜੀਵਨ ਦਾ ਮਨੋਰਥ ਹੈ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਏ। ਪੂਰਨ ਗੁਰ ਪਾਏ ਪੁਰਬ ਲਿਖਾਏ, ਸਭ ਨਿਧ ਦੀਨ ਦਿਆਲਾ। ਆਦ ਮਧ ਅੰਤ ਪ੍ਰਭ ਸੋਈ, ਸੁੰਦਰ ਗੁਰ ਗੋਪਾਲਾ। ਕਹਿੰਦੇ ਜਿਸ ਜੀਵ ਨੇ ਉਹ ਪਰਮੇਸ਼ਰ ਜੋ ਸਾਡੇ ਦੀਨਾਂ ਦਾ ਰੱਖਿਆ ਬੰਧਕ ਹੈ, ਜੋ ਸਾਡੇ ਤੇ ਕਿਰਪਾ ਕਰਦਾ ਹੈ, ਉਹਦੇ ਲਿਖੇ ਅਨੁਸਾਰ ਕਹਿੰਦੇ ਜਿਸ ਨੇ ਗੁਰੂ ਦਾ ਮਿਲਾਪ ਪਾ ਲਿਆ, ਕਹਿੰਦੇ ਉਸ ਨੇ ਉਸ ਪਰਮੇਸ਼ਰ ਦਾ ਮਿਲਾਪ ਪਾ ਲਿਆ ਜੋ ਆਦਿ ਯੁੱਗਾਂ ਦੇ ਸ਼ੁਰੂ ਤੋਂ ਹੈ, ਹੁਣ ਵੀ ਹੈ ਤੇ ਅੰਤ ਨੂੰ ਵੀ ਹੋਏਗਾ। ਉਹ ਪਰਮੇਸ਼ਰ ਜੋ ਸਾਡਾ ਗੁਰ ਗੋਪਾਲ ਹੈ, ਜੋ ਸਦਾ ਹੀ ਰਹਿਣ ਵਾਲਾ ਹੈ। ਸੂਖ ਸਹਿਜ ਆਨੰਦ ਘਨੇਰੇ, ਪਤਿਤ ਪਾਵਨ ਸਾਧੂ ਧੂਰਾ। ਹਰ ਮਿਲੇ ਨਾਰਾਇਣ ਨਾਨਕਾ, ਮਨੋਰਥੋ ਪੂਰਾ।
ਕਹਿੰਦੇ ਜਿਹੜੇ ਸਾਧ ਲੋਕ ਨੇ, ਉਹਨਾਂ ਦੀ ਜਿਹੜੀ ਚਰਨ ਧੂੜ ਆ, ਉਹ ਕਹਿੰਦੇ ਵਿਕਾਰੀਆਂ ਨੂੰ ਪਵਿੱਤਰ ਬਣਾ ਦਿੰਦੀ ਆ ਤੇ ਜੀਵ ਨੂੰ ਆਤਮਿਕ ਅਡੋਲਤਾ ਬਖਸ਼ਦੀ ਆ। ਫਿਰ ਉਹਨਾਂ ਦੇ ਰਾਹੀਂ ਨਾਨਕ ਜੀ ਕਹਿੰਦੇ, ਜਿਸ ਨੇ ਹਰੀ ਦਾ ਮਿਲਾਪ ਪਾ ਲਿਆ, ਉਹਨਾਂ ਦਾ ਜੀਵਨ ਮਨੋਰਥ ਪੂਰਾ ਹੋ ਗਿਆ। ਆਸਾ ਮਹੱਲਾ ਪੰਜਵਾਂ, ਸ਼ੰਤ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਜਾ ਕੋ ਭਏ ਕਿਰਪਾਲ ਪ੍ਰਭ, ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਉੱਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਆ, ਉਹੀ ਪਰਮੇਸ਼ਰ ਦਾ ਨਾਮ ਜਪਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਉਹ ਜਿਨ੍ਹਾਂ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਆ, ਉਹ ਗੁਰੂ ਦੀ ਸੰਗਤ ਦੇ ਵਿੱਚ ਮਿਲ ਕੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ ਤੇ ਉਹਨਾਂ ਨੂੰ ਪਰਮੇਸ਼ਰ ਦੇ ਨਾਲ ਪ੍ਰੇਮ ਪੈ ਜਾਂਦਾ। ਸ਼ੰਤ। ਜਲ ਦੁੱਧ ਨਿਆਈ ਰੀਤ ਅਬ, ਦੁੱਧ ਆਚ ਨਹੀਂ ਮਨ ਐਸੀ ਪ੍ਰੀਤ ਹਰੇ। ਅਬ ਉਰ ਜਿਉ ਅਲ ਕਮਲੇਹ ਬਾਸਨ ਮਾਹੇ, ਮਗਨ ਇਕ ਖਿਨ ਵੀ ਨਾਹਿ ਟਰੈ। ਕਹਿੰਦੇ ਉਹਨਾਂ ਦੀ ਪ੍ਰੀਤ ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਹੁੰਦੀ ਆ ਜਿਵੇਂ ਪਾਣੀ ਦੀ ਤੇ ਦੁੱਧ ਦੀ ਹੁੰਦੀ ਆ। ਜਿਹੜਾ ਕਹਿੰਦੇ ਪਾਣੀ ਆ ਨਾ, ਦੁੱਧ ਦੇ ਵਿੱਚ ਜਦੋਂ ਮਿਲ ਜਾਂਦਾ, ਉਹ ਆਪਣਾ ਆਪ ਸੜਾ ਲੈਂਦਾ, ਪਰ ਦੁੱਧ ਨੂੰ ਆਂਚ ਨਹੀਂ ਆਉਣ ਦਿੰਦਾ। ਤੇ ਇਸ ਤਰ੍ਹਾਂ ਹੀ ਕਹਿੰਦੇ ਜਦੋਂ ਕਮਲ ਦਾ ਫੁੱਲ ਖਿੜਦਾ, ਉਹਦੇ ਉੱਪਰ ਭੌਰਾ ਮਸਤ ਰਹਿੰਦਾ ਪੱਤੀਆਂ ਦੇ ਉੱਪਰ, ਇੱਕ ਪਲ ਲਈ ਵੀ ਇੱਧਰ ਨਹੀਂ ਹੁੰਦਾ ਤੇ ਪੱਤੀਆਂ ਦੇ ਵਿੱਚ ਬੰਦ ਹੋ ਕੇ ਆਪਣੀ ਜਾਨ ਦੇ ਲੈਂਦਾ। ਉਹਨਾਂ ਜੀਵਾਂ ਦੀ ਵੀ ਜੋ ਕਹਿੰਦੇ ਪਰਮੇਸ਼ਰ ਦੇ ਨਾਲ ਪ੍ਰੇਮ ਕਰਦੇ ਨੇ, ਉਹਨਾਂ ਦੀ ਪ੍ਰੀਤ ਵੀ ਇਸ ਨਿਆਈਂ ਹੁੰਦੀ ਆ ਪਰਮੇਸ਼ਰ ਦੇ ਨਾਲ। ਖਿਨ ਨਾਹਿ ਟਰੀਐ ਪ੍ਰੀਤ ਹਰੀਐ, ਸੀਗਾਰ ਹਬ ਰਸ ਅਰਪੀਐ। ਜਹ ਦੂਖ ਸੁਣੀਐ ਜਮ ਪੰਥ ਪਣੀਐ, ਤਹ ਸਾਧ ਸੰਗ ਨਾ ਡਰਪੀਐ। ਕਹਿੰਦੇ ਜਿਨ੍ਹਾਂ ਦੀ ਪ੍ਰੀਤ ਫਿਰ ਪਰਮੇਸ਼ਰ ਨਾਲ ਪੈ ਜਾਂਦੀ ਆ, ਉਹ ਕਹਿੰਦੇ ਫਿਰ ਹਰ ਵਕਤ ਆਤਮਿਕ ਸ਼ਿੰਗਾਰ ਕਰਦੇ ਨੇ, ਆਪਣਾ ਆਪਾ ਕਹਿੰਦੇ ਪਰਮੇਸ਼ਰ ਦੇ ਅੱਗੇ ਅਰਪਣ ਕਰ ਦਿੰਦੇ ਨੇ ਤੇ ਪਰਮੇਸ਼ਰ ਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹਨਾਂ ਦੀ ਪ੍ਰੀਤ ਬਹੁਤ ਪੱਕੀ ਹੁੰਦੀ ਆ। ਕਹਿੰਦੇ ਜਿਸ ਤਰ੍ਹਾਂ ਕਹਿੰਦੇ ਸੁਣੀਦਾ ਕਿ ਵੀ ਜਮਾਂ ਦੇ ਪੰਥ, ਜਮਾਂ ਦਾ ਜਿਹੜਾ ਮਾਰਗ ਆ, ਬੜਾ ਹੀ ਦੁਖਦਾਈ ਆ।
ਬੜੇ ਹੀ ਦੁੱਖ ਮਿਲਦੇ ਨੇ ਉੱਥੇ। ਪਰ ਕਹਿੰਦੇ ਜਿਹੜੇ ਜੀਵ ਸਾਧ ਦੀ ਸੰਗਤ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਨੂੰ ਕਹਿੰਦੇ ਜਮ ਦੇ ਮਾਰਗ ਦਾ ਡਰ ਨਹੀਂ ਰਹਿੰਦਾ, ਸਾਰਾ ਡਰ ਉਹਨਾਂ ਦਾ ਖਤਮ ਹੋ ਜਾਂਦਾ। ਕਰ ਕੀਰਤ ਗੋਬਿੰਦ ਗੁਣੀਐ, ਸਗਲ ਪਰਾਸ਼ਤ ਦੁਖ ਹਰੇ। ਕਹੋ ਨਾਨਕ ਸ਼ੰਤ ਗੋਬਿੰਦ ਹਰ ਕੇ, ਮਨ ਹਰ ਸਿਉ ਨੇਹ ਕਰੇ। ਐਸੀ ਮਨ ਪ੍ਰੀਤ ਹਰੇ। ਕਹਿੰਦੇ ਉਸ ਪਰਮੇਸ਼ਰ ਦੇ ਜੋ ਗੁਣਾਂ ਦਾ ਖਜ਼ਾਨਾ ਹੈ, ਕਹਿੰਦੇ ਉਹਦੇ ਗੁਣ ਗਾ ਕੇ ਸਾਡੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਦੇ ਗੀਤ ਗਾ ਕੇ ਸਾਡਾ ਮਨ ਖਿੜਿਆ ਰਹਿੰਦਾ ਹੈ, ਸਾਡਾ ਹਿਰਦੇ ਰੂਪੀ ਕਮਲ ਖਿੜ ਜਾਂਦਾ ਹੈ। ਕਹਿੰਦੇ ਇਸ ਤਰ੍ਹਾਂ ਦੀ ਪ੍ਰੀਤ ਸਾਡੀ ਪਰਮੇਸ਼ਰ ਨਾਲ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਕਮਲ ਫੁੱਲ ਦੇ ਨਾਲ ਭੌਰੇ ਦੀ ਹੈ, ਦੁੱਧ ਦੀ ਤੇ ਪਾਣੀ ਦੀ ਹੈ। ਜੈਸੀ ਮਛਲੀ ਨੀਰ ਇਕ ਖਿਨ ਭੀ ਨਾ ਧੀਰੇ, ਮਨ ਐਸਾ ਨੇਹੁ ਕਰੇ। ਜੈਸੀ ਚਾਤ੍ਰਿਕ ਪਿਆਸ ਖਿਨ ਖਿਨ ਬੂੰਦ ਚਵੈ, ਬਰਸ ਸੁਹਾਵੈ ਮੇਹ। ਕਹਿੰਦੇ ਜਿਵੇਂ ਪਾਣੀ ਦੀ ਜਿਹੜੀ ਮੱਛੀ ਹੈਗੀ ਆ, ਇੱਕ ਪਲ ਵੀ ਪਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ ਕਰ ਸਕਦੀ। ਜਿਵੇਂ ਚਾਤ੍ਰਿਕ ਹੈਗਾ, ਕਹਿੰਦੇ ਸਵਾਂਤੀ ਬੂੰਦ ਦੇ ਲਈ ਕਹਿੰਦਾ ਬੱਦਲ ਨੂੰ ਕਿ ਹੇ ਬੱਦਲ, ਮੇਰੇ ਮੂੰਹ ਦੇ ਵਿੱਚ ਤੇਰੀ ਸਵਾਂਤੀ ਬੂੰਦ ਪੈ ਜੇ। ਇਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਬੜੀ ਪਿਆਸ ਵਿੱਚ ਕਹਿੰਦੇ ਬੋਲਦਾ, ਇਸ ਤਰ੍ਹਾਂ ਦੀ ਕਹਿੰਦੇ ਸਾਡੀ ਪ੍ਰੀਤ ਪਰਮੇਸ਼ਰ ਦੇ ਨਾਲ ਹੋਣੀ ਚਾਹੀਦੀ ਆ। ਹਰ ਪ੍ਰੀਤ ਕਰੀਜੈ ਇਹ ਮਨ ਦੀਜੈ, ਅਤ ਲਾਈਐ ਚਿੱਤ ਮੁਰਾਰੀ। ਮਾਨ ਨ ਕੀਜੈ ਸਰਣ ਪਰੀਜੈ, ਦਰਸ਼ਨ ਕੋ ਬਲਿਹਾਰੀ। ਕਹਿੰਦੇ ਸਾਡੀ ਪ੍ਰੀਤ ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਕਿ ਅਸੀਂ ਹਰ ਵਕਤ ਹੀ ਪਰਮੇਸ਼ਰ ਨੂੰ ਚੇਤੇ ਵਿੱਚ ਵਸਾ ਕੇ ਰੱਖੀਏ ਤੇ ਜਿਹੜਾ ਆਪਣਾ ਇਹ ਮਨ ਆ, ਇਹ ਪਰਮੇਸ਼ਰ ਦੇ ਅੱਗੇ ਅਰਪਣ ਕਰ ਦਈਏ। ਕਿਸੇ ਵੀ ਚੀਜ਼ ਤੋਂ ਮਾਣ ਹੰਕਾਰ ਨਾ ਕਰੀਏ ਤੇ ਪਰਮੇਸ਼ਰ ਦੇ ਦਰਸ਼ਨ ਤੋਂ ਬਲਿਹਾਰੇ ਜਾਈਏ। ਗੁਰ ਸੋ ਪ੍ਰਸੰਨੈ ਮਿਲ ਨਾਹਾ ਵਿਛੁੰਨੈ, ਧਨ ਦੇਂਦੀ ਸਾਚ ਸਨੇਹਾ। ਕਹੋ ਨਾਨਕ ਸ਼ੰਤ ਅਨੰਤ ਠਾਕੁਰ ਕੇ, ਹਰ ਸਿਉ ਕੀਜੈ ਨੇਹਾ। ਮਨ ਐਸਾ ਨੇਹੁ ਕਰੇ।
ਕਹਿੰਦੇ ਜਿਸ ਜੀਵ ਤੇ ਗੁਰੂ ਪ੍ਰਸੰਨ ਹੋ ਗਿਆ ਤੇ ਫਿਰ ਗੁਰੂ ਨੇ ਪਰਮੇਸ਼ਰ ਦੇ ਨਾਲ ਉਸ ਜੀਵ ਦਾ ਮਿਲਾਪ ਕਰਾ ਦਿੱਤਾ ਜੋ ਪਤਾ ਨਹੀਂ ਕਦੋਂ ਤੋਂ ਵਿਛੜਿਆ ਹੋਇਆ ਸੀ ਪਰਮੇਸ਼ਰ ਦੇ ਚਰਨਾਂ ਤੋਂ। ਫਿਰ ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦੇ ਨਾਲ ਸਾਡੀ ਐਸੀ ਪ੍ਰੀਤ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਚਾਤ੍ਰਿਕ ਦੀ ਮੀਂਹ ਦੇ ਪਾਣੀ ਨਾਲ ਹੈ, ਮੱਛਲੀ ਦੀ ਜਲ ਦੇ ਨਾਲ ਹੈ, ਇੰਨੀ ਪੱਕੀ ਕਿ ਫਿਰ ਉਹ ਤੋਂ ਬਿਨਾਂ ਉਹ ਤੜਫ ਉੱਠਦੇ ਨੇ। ਇਸ ਤਰ੍ਹਾਂ ਹੀ ਸਾਡਾ ਮਨ ਪਰਮੇਸ਼ਰ ਤੋਂ ਬਿਨਾਂ ਤੜਫ ਉੱਠੇ, ਹਰ ਵਕਤ ਉਹਨੂੰ ਚੇਤੇ 'ਚ ਵਸਾ ਕੇ ਰੱਖੇ। ਚੱਕਵੀ ਸੂਰ ਸਨੇਹ ਚਿਤਵੈ ਆਸ ਕਣੀ, ਕਦ ਦਿਨੀਅਰ ਦੇਖੀਐ। ਕੋਕਿਲ ਅੰਬ ਪ੍ਰੀਤ ਚਵੈ ਸੁਹਾਵੀਆ, ਮਨ ਹਰ ਰੰਗ ਕੀਜੀਐ। ਕਹਿੰਦੇ ਹੇ ਮੇਰੇ ਮਨ, ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਦੀ ਪ੍ਰੀਤ ਕਰ ਜਿਵੇਂ ਕਹਿੰਦੇ ਚੱਕਵੀ ਦੀ ਸੂਰਜ ਨਾਲ ਹੈ। ਚੱਕਵੀ ਕਹਿੰਦੇ ਸਾਰਾ ਰਾਤ ਸੂਰਜ ਦੇ ਨਿਕਲਣ ਦੀ ਉਡੀਕ ਕਰਦੀ ਹੈ ਕਿ ਕਦੋਂ ਸੂਰਜ ਨਿਕਲੇ, ਕਦੋਂ ਦਿਨ ਹੋਵੇ ਤੇ ਫਿਰ ਮੈਂ ਆਪਣੇ ਚੱਕਵੇ ਨੂੰ ਮਿਲ ਸਕਾਂ। ਜਿਸ ਤਰ੍ਹਾਂ ਦੀ ਕਹਿੰਦੇ ਪ੍ਰੀਤ ਕੋਇਲ ਦੀ ਅੰਬ ਦੇ ਬੂਟੇ ਨਾਲ ਹੁੰਦੀ ਆ, ਅੰਬ ਦੇ ਫਲ ਨਾਲ ਹੁੰਦੀ ਆ, ਇਸ ਤਰ੍ਹਾਂ ਦੀ ਕਹਿੰਦੇ ਸਾਡੀ ਪ੍ਰੀਤ ਪਰਮੇਸ਼ਰ ਦੇ ਨਾਲ ਹੋਣੀ ਚਾਹੀਦੀ ਆ, ਇੰਨੀ ਪੱਕੀ। ਹਰ ਪ੍ਰੀਤ ਕਰੀਜੈ ਮਾਨ ਨ ਕੀਜੈ, ਇਕ ਰਾਤੀ ਕੇ ਹਬ ਪਹੁਣਿਆ। ਅਬ ਕਿਆ ਰੰਗ ਲਾਇਓ ਮੋਹ ਰਚਾਇਓ, ਨਾਗੇ ਆਵਣ ਜਾਵਣਿਆ। ਕਹਿੰਦੇ ਸਾਨੂੰ ਸਭ ਤਰ੍ਹਾਂ ਦਾ ਹੰਕਾਰ ਛੱਡ ਕੇ ਉਸ ਪ੍ਰੀਤ ਦੇ, ਪਰਮੇਸ਼ਰ ਦੀ ਪ੍ਰੀਤ ਦੇ ਵਿੱਚ ਜੀਣਾ ਚਾਹੀਦਾ। ਉਹ ਪਰਮੇਸ਼ਰ ਜੋ ਸਾਨੂੰ ਸਭ ਕੁਛ ਦਿੰਦਾ, ਸਾਨੂੰ ਸਭ ਦਾਤਾਂ ਦੇਣ ਵਾਲਾ। ਕਹਿੰਦੇ ਅਸੀਂ ਸਿਰਫ ਇੱਥੇ ਥੋੜ੍ਹੀ ਦੇਰ ਲਈ ਆਏ ਹਾਂ। ਕਿਉਂ ਅਸੀਂ ਕਹਿੰਦੇ ਹੋਰ ਸੰਸਾਰਿਕ ਪਦਾਰਥਾਂ ਮੋਹ ਮਾਇਆ ਦੇ ਨਾਲ ਪ੍ਰੇਮ ਲਾਇਆ? ਖਾਲੀ ਹੱਥ ਅਸੀਂ ਆਏ ਹਾਂ ਤੇ ਖਾਲੀ ਹੱਥ ਅਸੀਂ ਜਾਣਾ। ਕਿਉਂ ਨਹੀਂ ਅਸੀਂ ਸਾਰੀਆਂ ਹੋਰ ਚੀਜ਼ਾਂ ਦਾ ਮੋਹ ਛੱਡ ਕੇ ਪਰਮੇਸ਼ਰ ਨਾਲ ਪ੍ਰੀਤ ਪਾਉਂਦੇ? ਥਿਰ ਸਾਧੂ ਸਰਣੀ ਪੜੀਐ ਚਰਣੀ, ਅਬ ਟੂਟਸ ਮੋਹ ਜੋ ਕੀਤੀਐ। ਕਹੋ ਨਾਨਕ ਸ਼ੰਤ ਦਿਆਲ ਪੁਰਖ ਕੇ, ਮਨ ਹਰ ਲਾਏ ਪ੍ਰੀਤ ਕਬ ਦਿਨੀਅਰ ਦੇਖੀਐ।
ਕਹਿੰਦੇ ਗੁਰੂ ਦੀ ਸ਼ਰਨ ਵਿੱਚ ਪੈ ਕੇ ਸਾਡੀ ਇਸ ਤਰ੍ਹਾਂ ਦੀ ਪਰਮੇਸ਼ਰ ਨਾਲ ਪ੍ਰੀਤ ਪੈ ਜਾਏ ਜਿਹੜੀ ਕਦੇ ਨਾ ਟੁੱਟੇ। ਇਸ ਤਰ੍ਹਾਂ ਦੀ ਕਹਿੰਦੇ ਜਿਸ ਤਰ੍ਹਾਂ ਦੀ ਅੰਬ ਦੇ ਨਾਲ ਕੋਇਲ ਦੀ ਹੈ ਤੇ ਸੂਰਜ ਦੇ ਨਾਲ ਚੱਕਵੀ ਦੀ ਹੈ, ਇਸ ਤਰ੍ਹਾਂ ਕਹਿੰਦੇ ਅਸੀਂ ਹਮੇਸ਼ਾ ਪਰਮੇਸ਼ਰ ਦੀ ਪ੍ਰੀਤ ਵਿੱਚ ਪਰਮੇਸ਼ਰ ਦੇ ਸੋਹਣੇ ਸਿਫਤ ਸਲਾਹ ਦੇ ਗੀਤ ਗਾਈਏ। ਉਹ ਪਰਮੇਸ਼ਰ ਜੋ ਸਦਾ ਹੀ ਸਾਡੇ ਤੇ ਦਿਆਲੂ ਹੈ। ਨਿਸ ਕੁਰੰਕ ਜੈਸੇ ਨਾਦ ਸੁਣ ਸਰਵਣੀ ਹਿਓ ਡਿਵੈ, ਮਨ ਐਸੀ ਪ੍ਰੀਤ ਕੀਜੈ। ਜੈਸੀ ਤਰਣ ਪਤਾਰ ਉਰਜੀ ਪਿਰਹੈ ਸਿਵੈ, ਇਹ ਮਨ ਲਾਲ ਦੀਜੈ। ਕਹਿੰਦੇ ਹੇ ਮੇਰੇ ਮਨ, ਜਿਸ ਤਰ੍ਹਾਂ ਇੱਕ ਜਵਾਨ ਇਸਤਰੀ ਦਾ ਆਪਣੇ ਪਤੀ ਨਾਲ ਪ੍ਰੇਮ ਹੁੰਦਾ, ਜਿਸ ਤਰ੍ਹਾਂ ਕਹਿੰਦੇ ਹਰਨ ਕੰਡੇ ਹੇੜੇ ਦੀ ਜਦੋਂ ਆਵਾਜ਼ ਸੁਣਦਾ ਨਾਦ ਦੀ ਤਾਂ ਭੱਜਿਆ ਜਾਂਦਾ, ਕਹਿੰਦੇ ਇਸ ਤਰ੍ਹਾਂ ਦੀ ਪ੍ਰੀਤ ਕਹਿੰਦੇ ਉਸ ਪਰਮੇਸ਼ਰ ਦੇ ਨਾਲ ਪਾ, ਇਸ ਤਰ੍ਹਾਂ ਆਪਣਾ ਹਿਰਦਾ ਪਰਮੇਸ਼ਰ ਨੂੰ ਦੇ, ਕਹਿੰਦੇ ਇੰਨੀ ਪ੍ਰੀਤ ਹੋਵੇ ਤੇਰੀ। ਮਨ ਲਾਲੈ ਦੀਜੈ ਭੋਗ ਕਰੀਜੈ, ਹਬ ਖੁਸ਼ੀਆਂ ਰੰਗ ਮਾਣੇ। ਪਿਰ ਆਪਣਾ ਪਾਇਆ ਰੰਗ ਲਾਲ ਬਣਾਇਆ, ਅਤ ਮਿਲਿਓ ਮਿੱਤਰ ਚਿਰਾਣੇ। ਕਹਿੰਦੇ ਜੇ ਇਸ ਤਰ੍ਹਾਂ ਤੇਰਾ ਮਨ ਪਰਮੇਸ਼ਰ ਨੂੰ ਪ੍ਰੀਤ ਕਰੂਗਾ, ਜਿਸ ਤਰ੍ਹਾਂ ਦੀ ਹਰਨ ਦੀ ਕੰਡੇ ਖੇੜੇ ਨਾਲ ਹੈ, ਇੱਕ ਇਸਤਰੀ ਦੀ ਆਪਣੇ ਪਤੀ ਦੇ ਨਾਲ ਹੈ, ਕਹਿੰਦੇ ਫੇਰ ਪਰਮੇਸ਼ਰ ਦੇ ਤੂੰ ਰੰਗ ਮਾਣੇਗਾ, ਪਰਮੇਸ਼ਰ ਦਾ ਕਹਿੰਦੇ ਆਨੰਦ ਤੈਨੂੰ ਕਹਿੰਦੇ ਮਿਲੂਗਾ। ਇਸ ਤਰ੍ਹਾਂ ਦੀ ਪ੍ਰੀਤ ਆਪਣੇ ਪਰਮੇਸ਼ਰ ਦੇ ਨਾਲ ਬਣਾ, ਜਿਹਨੂੰ ਕਹਿੰਦੇ ਤੂੰ ਬਹੁਤ ਦੇਰ ਤੋਂ ਨਹੀਂ ਮਿਲਿਆ, ਪਰ ਉਹ ਤੇਰਾ ਚਿਰਾਂ ਤੋਂ ਹੀ ਮਿੱਤਰ ਬਣਿਆ ਹੋਇਆ। ਗੁਰ ਥੀਆ ਸਾਖੀ ਤਾਂ ਡਿਠਮ ਆਖੀ, ਫਿਰ ਪਿਰ ਜੇਹਾ ਅਵਰ ਨ ਦੀਸੈ। ਗੁਰ ਥੀਆ ਸਾਖੀ ਤਾਂ ਡਿਠਮ ਆਖੀ, ਪਿਰ ਜੇਹਾ ਅਵਰ ਨ ਦੀਸੈ। ਕਹੋ ਨਾਨਕ ਸ਼ੰਤ ਦਿਆਲ ਮੋਹਨ ਕੇ, ਮਨ ਹਰ ਚਰਨ ਗਹੀਜੈ, ਐਸੀ ਮਨ ਪ੍ਰੀਤ ਕੀਜੈ। ਕਹਿੰਦੇ ਜਦੋਂ ਗੁਰੂ ਨੇ ਮੇਰੀ ਕਹਿੰਦੇ ਸਹਾਇਤਾ ਕੀਤੀ, ਜਦੋਂ ਗੁਰੂ ਮੇਰਾ ਸਾਥੀ ਬਣਿਆ, ਤਾਂ ਮੈਂ ਕਹਿੰਦੇ ਪਰਮੇਸ਼ਰ ਨੂੰ ਆਪਣੀਆਂ ਅੱਖਾਂ ਨਾਲ ਦੇਖ ਲਿਆ। ਪਰਮੇਸ਼ਰ ਵਰਗਾ ਕਹਿੰਦੇ ਮੈਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੇ ਜੋ ਸਾਡੇ ਮਨ ਨੂੰ ਮੋਹ ਲੈਣ ਵਾਲਾ ਹੈ, ਦਿਆਲ ਹੈ, ਕਹਿੰਦੇ ਉਹਦੇ ਗੁਣਾਂ ਨੂੰ ਅਸੀਂ ਗਾਈਏ, ਉਹਦੀ ਸਿਫਤ ਸਲਾਹ ਕਰੀਏ, ਆਪਣਾ ਕਹਿੰਦੇ ਮਨ ਉਸ ਪਰਮੇਸ਼ਰ ਦੇ ਚਰਨਾਂ 'ਚ ਅਰਪਣ ਕਰ ਦਈਏ ਤੇ ਇਸ ਤਰ੍ਹਾਂ ਦੀ ਪਰਮੇਸ਼ਰ ਨਾਲ ਪ੍ਰੀਤ ਕਰੀਏ ਜਿਸ ਤਰ੍ਹਾਂ ਚੱਕਵੀ ਦੀ ਸੂਰਜ ਨਾਲ ਹੈ, ਚਾਤ੍ਰਿਕ ਦੀ ਸਵਾਂਤੀ ਬੂੰਦ ਨਾਲ ਹੈ, ਮਛਲੀ ਦੀ ਜਲ ਨਾਲ ਹੈ, ਕੋਇਲ ਦੀ ਅੰਬ ਨਾਲ ਹੈ, ਇੱਕ ਜਵਾਨ ਇਸਤਰੀ ਦੀ ਆਪਣੇ ਪਤੀ ਨਾਲ ਹੈ, ਹਰਨ ਦੀ ਕੰਡੇ ਖੇੜੇ ਦੀ ਆਵਾਜ਼ ਨਾਲ ਹੈ। ਇਸ ਤਰ੍ਹਾਂ ਦੀ ਪ੍ਰੀਤ ਕਹਿੰਦੇ ਸਾਡੀ ਪਰਮੇਸ਼ਰ ਦੇ ਨਾਲ ਪੈ ਜਾਣੀ ਚਾਹੀਦੀ ਹੈ, ਤਾਂ ਸਾਨੂੰ ਪਰਮੇਸ਼ਰ ਦਾ ਮਿਲਾਪ, ਪਰਮੇਸ਼ਰ ਦੇ ਮਿਲਾਪ ਦਾ ਆਨੰਦ ਪ੍ਰਾਪਤ ਹੋ ਸਕਦਾ ਹੈ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਸੰਗਤ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।